ਸਕੂਲ ਸੁਧਰ ਰਹੇ ਨੇ, ਹਸਪੀਟਲਸ, ਮੁਹੱਲਾ ਕਲੀਨਿਕ ਬਣ ਰਹੇ ਨੇ। ਸਾਡੇ ਕਿੰਨੇ ਡੇਢ ਕਰੋੜ ਪੇਸ਼ੈਂਟ ਜਿਹੜੇ ਨੇ ਉਹ ਮੁਹੱਲਾ ਕਲੀਨਿਕ ਦੇ ਵਿੱਚ ਉਹਨਾਂ ਨੇ ਇਲਾਜ ਜਿਹੜਾ ਕਰਵਾਇਆ। ਸੜਕ ਸੁਰੱਖਿਆ ਫੋਰਸ ਬਣਾਈ ਹੈ ਮਾਨ ਸਾਹਿਬ ਨੇ। ਫਿਰ ਤੁਹਾਡੇ ਜਿਹੜੇ ਹੈਗੇ ਨੇ ਤਰਤਾਲੀ ਚੁਤਾਲੀ ਹਜ਼ਾਰ ਨੌਕਰੀਆਂ, ਅਸੀਂ ਕੋਈ ਆਊਟਸੋਰਸਿੰਗ ਤੇ ਨੌਕਰੀਆਂ ਨਹੀਂ ਦੇ ਰਹੇ, ਪੱਕੀਆਂ ਨੌਕਰੀਆਂ ਦੇ ਰਹੇ ਹਾਂ। ਸੋ ਹਰ ਵਿਭਾਗ ਦੇ ਵਿੱਚ, ਹਰ ਖੇਤਰ ਦੇ ਵਿੱਚ ਜਿਹੜਾ ਕੰਮ ਆ ਉਹ ਚੱਲ ਰਿਹਾ। ਸਾਡੀ ਸਰਕਾਰ ਜਿਹੜੀ ਆ ਉਹ ਲੋਕ ਹਿੱਤ ਦੇ ਮਸਲਿਆਂ ਨੂੰ ਲੈ ਕੇ ਪੂਰੀ ਤਰ੍ਹਾਂ ਵਚਨ। ਦੇਖੋ ਜੀ, ਅੱਜ ਅਸੀਂ ਮੋਗੇ ਦੇ ਵਿੱਚ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੇ ਨਾਲ ਮੀਟਿੰਗ ਕਰਨੀ ਸੀਗੀ, ਰਿਵਿਊ ਮੀਟਿੰਗ ਸੀਗੀ ਪੂਰੇ ਜ਼ਿਲ੍ਹੇ ਦੀ ਵੱਖ-ਵੱਖ ਵਿਭਾਗਾਂ ਦੀ। ਸੋ ਅਸੀਂ ਸਾਡੇ ਮਾਨਯੋਗ ਐਮ ਐਲ ਏ ਸਾਹਿਬਾਨ ਇਸ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਹੀ ਅਸੀਂ ਅੱਜ ਮੀਟਿੰਗ 'ਚ ਸੀਗੇ। ਉਸ ਤੋਂ ਬਾਅਦ ਕੋਈ ਜਿਹੜੀਆਂ ਸਾਡੇ ਆਫਿਸਿਸ ਨੇ ਉਹ ਵਿਜ਼ਿਟ ਕਰਨ ਆਏ ਆ ਔਰ ਇਸ ਸਕੂਲ ਦੇ ਵਿੱਚ ਜਿਹੜਾ ਵਾਰਡ ਨੰਬਰ ਤੇਤੀ ਦੇ ਵਿੱਚ ਨਵਾਂ ਸਕੂਲ ਬਣਾਇਆ। ਪਹਿਲਾਂ ਇਸ ਸਕੂਲ ਦੀ ਹਾਲਤ ਬਹੁਤ ਖਸਤਾ ਸੀਗੀ, ਇੱਕ ਹੀ ਕਮਰਾ ਸੀਗਾ ਇੱਥੇ ਔਰ ਬੱਚਿਆਂ ਨੂੰ, ਅਧਿਆਪਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਕੋਈ ਫੈਸਿਲਿਟੀ ਨਹੀਂ ਸੀਗੀ। ਸੋ ਵਧੀਆ ਸਕੂਲ ਜਿਹੜਾ ਇਹ ਪਚਾਨਵੇਂ ਲੱਖ ਰੁਪਏ ਦੀ ਜਿਹੜੀ ਗ੍ਰਾਂਟ ਦੇ ਨਾਲ ਇਹ ਸਕੂਲ ਬਣਾਇਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਇੱਕ ਦਿਲੀ ਇੱਛਾ ਹੈ ਕਿ ਜਿੱਥੇ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਨੇ ਉਹਨਾਂ ਵਾਸਤੇ ਵੀ ਉਸ ਤਰ੍ਹਾਂ ਦੀਆਂ ਹੀ ਸਹੂਲਤਾਂ ਦਿੱਤੀਆਂ ਜਾਣ ਜੋ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਮਿਲਦੀਆਂ ਨੇ, ਕਿਉਂਕਿ ਇਹ ਸਾਡੇ ਬੱਚੇ ਜਿਹੜੇ ਨੇ ਇਹਨਾਂ ਦੇ ਪੇਰੈਂਟਸ ਕੋਈ ਉਹ ਫੀਸਾਂ ਜੋ ਪ੍ਰਾਈਵੇਟ ਸਕੂਲਾਂ ਦੀਆਂ ਨੇ ਉਹ ਨਹੀਂ ਦੇ ਸਕਦੇ। ਸੋ ਅਸੀਂ ਇਸ ਗੱਲ 'ਤੇ ਜ਼ੋਰ ਦੇ ਰਹੇ ਹਾਂ ਕਿ ਵੱਧ ਤੋਂ ਵੱਧ ਜੋ ਐਜੂਕੇਸ਼ਨ 'ਤੇ ਇੰਪਰੂਵਮੈਂਟ ਵਾਸਤੇ ਕਰ ਸਕਦੇ ਹਾਂ ਉਹ ਕਰੀਏ। ਵੈਸੇ ਵੀ aam aadmi party ਦੇ ਏਜੰਡੇ 'ਤੇ ਸਿਹਤ ਅਤੇ ਸਿੱਖਿਆ ਜਿਹੜੀ ਆ ਉਹ ਸਭ ਤੋਂ ਉੱਪਰ ਆ। ਸੋ ਇਸ ਮੋਗਾ ਜ਼ਿਲ੍ਹੇ ਦੇ ਵਿੱਚ ਅਸੀਂ ਤਿੰਨ ਸਕੂਲ, ਵਾਰਡ ਨੰਬਰ ਨੌ ਦੇ ਵਿੱਚ, ਵਾਰਡ ਨੰਬਰ ਛੱਤੀ ਦੇ ਵਿੱਚ ਅਤੇ ਵਾਰਡ ਨੰਬਰ ਤੇਤੀ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਅਸੀਂ ਪ੍ਰਾਇਮਰੀ ਸਕੂਲ ਜਿਹੜੇ ਨੇ ਉਹ ਬਹੁਤ ਸੋਹਣੇ ਸੁੰਦਰ ਬਣਾਏ ਨੇ। ਇੱਕ ਵਾਰਡ ਦੇ ਵਿੱਚ ਤਾਂ ਸਾਡਾ ਇਹੋ ਜਿਹਾ ਸਕੂਲ ਬਣ ਰਿਹਾ ਜਿੱਥੇ ਸਵਿਮਿੰਗ ਪੂਲ ਵੀ ਜਿਹੜਾ ਅਸੀਂ ਬਣਾ ਰਹੇ ਹਾਂ। ਸੋ ਅਸੀਂ ਹਰ ਹਾਲਤ ਦੇ ਵਿੱਚ ਇਸ ਕੋਸ਼ਿਸ਼ ਦੇ ਵਿੱਚ ਹਾਂ ਕਿ ਬੱਚਿਆਂ ਨੂੰ ਮਿਆਰੀ ਸਿੱਖਿਆ ਜਿਹੜੀ ਆ ਉਹ ਸਰਕਾਰੀ ਸਕੂਲਾਂ ਦੇ ਵਿੱਚ ਦਿੱਤੀ ਜਾਵੇ।
ਸਰ, ਕਈ ਵਾਰ ਦੇਖਣ ਨੂੰ ਮਿਲਦਾ ਕਿ ਮਿਡ ਡੇ ਮੀਲ ਖਾਣਾ ਕਿਤੇ ਨਾ ਕਿਤੇ ਵਧੀਆ ਨਹੀਂ ਹੁੰਦਾ ਜਾਂ ਸ਼ਿਕਾਇਤਾਂ ਆਉਂਦੀਆਂ। ਅੱਜ ਤੁਸੀਂ ਬੱਚਿਆਂ ਨਾਲ ਬਹਿ ਕੇ ਮਿਡ ਡੇ ਮੀਲ ਖਾਧਾ, ਕਿਵੇਂ ਲੱਗਿਆ ਫਿਰ?
ਨਹੀਂ ਦੇਖੋ, ਮਿਡ ਡੇ ਮੀਲ ਮੈਨੂੰ ਤਾਂ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਹੈ, ਬਹੁਤ ਸਵਾਦ ਐਂਡ ਪੌਸ਼ਟਿਕ ਮਿਡ ਡੇ ਮੀਲ ਜਿਹੜਾ ਉਹ ਬਣਾਇਆ ਗਿਆ। ਅਸੀਂ ਆਪ ਵੀ ਸਾਰੇ ਸਾਡੇ ਐਮ ਐਲ ਏ ਸਾਹਿਬਾਨ ਨੇ, ਅਸੀਂ ਆਪ ਬੱਚਿਆਂ ਦੇ ਨਾਲ ਬੈਠ ਕੇ ਮਿਡ ਡੇ ਮੀਲ ਜਿਹੜਾ ਉਹ ਖਾਧਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਊਣਤਾਈ ਆ ਉਹ ਨਹੀਂ ਹੈ।
ਮੰਤਰੀ ਸਾਹਿਬ, ਖੇਡਾਂ ਵਤਨ ਪੰਜਾਬ ਦੀਆਂ ਭਗਵੰਤ ਮਾਨ ਜੀ ਵੱਲੋਂ ਚਲਾਈ ਜਾ ਰਹੀ ਹੈ, ਪਰ ਕਿੰਨਾ ਚਿਰ ਹੋ ਗਿਆ ਕਈਆਂ ਨੂੰ ਅਜੇ ਸਰਟੀਫਿਕੇਟ ਨਹੀਂ ਮਿਲ ਰਹੇ, ਹੁਣ ਤਾਂ ਇਸੇ ਕਰਕੇ ਬੱਚੇ ਬਹੁਤ ਘਟਦੇ ਜਾ ਰਹੇ।
ਦੇਖੋ ਜੀ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਖੇਡਾਂ ਨੂੰ ਬਹੁਤ ਪਿਆਰ ਕਰਦੇ ਨੇ। ਤੁਸੀਂ ਪਿਛਲੇ ਦਿਨੀ ਦੇਖਿਆ ਹੋਊਗਾ ਕਿ ਸਾਡੇ ਓਲੰਪੀਅਨਸ ਹਾਕੀ ਦੇ ਵਿੱਚ ਜਿਹੜੇ ਟੀਮ ਆਈ ਸੀਗੀ, ਕਾਂਸੀ ਦਾ ਮੈ ਤਮਗਾ ਲੈ ਕੇ, ਉਹਨਾਂ ਸਾਰਿਆਂ ਨੂੰ ਉੱਥੇ ਸਨਮਾਨਿਤ ਕੀਤਾ ਗਿਆ ਔਰ ਪਰ ਖਿਡਾਰੀ ਇੱਕ ਇੱਕ ਕਰੋੜ ਰੁਪਏ ਦੀ ਰਾਸ਼ੀ ਪ੍ਰਦਾਨ ਕੀਤੀ ਗਈ। ਪਹਿਲਾਂ ਉਹਨਾਂ ਨੂੰ ਤਿਆਰੀ ਵਾਸਤੇ ਵੀ ਪੰਦਰਾਂ ਪੰਦਰਾਂ ਲੱਖ ਰੁਪਇਆ ਦਿੱਤਾ ਗਿਆ ਸੀਗਾ। ਜਿਹੜੇ ਪਾਰਟੀਸਪੈਂਟ ਸੀਗੇ ਸਾਡੇ, ਉਹਨਾਂ ਨੂੰ ਵੀ ਪੰਦਰਾਂ ਪੰਦਰਾਂ ਲੱਖ ਰੁਪਇਆ ਇੱਕ ਉਹਨਾਂ ਦੇ ਸਨਮਾਨ ਦੇ ਵਜੋਂ ਉਹਨਾਂ ਨੂੰ ਦਿੱਤਾ ਗਿਆ। ਹੁਣ ਫੇਰ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਨੇ ਉਹ ਸ਼ੁਰੂ ਹੋਣ ਜਾ ਰਹੀਆਂ ਨੇ। ਸੋ ਅਸੀਂ ਪਿੰਡ ਪੱਧਰ ਤੇ, ਬਲਾਕ ਪੱਧਰ ਤੇ, ਜ਼ਿਲ੍ਹਾ ਪੱਧਰ ਤੇ, ਸਟੇਟ ਪੱਧਰ ਤੇ ਅਸੀਂ ਚਾਹ ਰਹੇ ਹਾਂ ਕਿ ਵੱਧ ਤੋਂ ਵੱਧ ਪਿੰਡਾਂ ਦੀਆਂ ਗਰਾਊਂਡਸ ਬਣਨ, ਸਕੂਲ ਬਣਨ, ਵਧੀਆ ਬਣਨ ਔਰ ਸਾਡੇ ਜਿਹੜੇ ਬੱਚੇ ਨੇ ਖੇਡਾਂ ਦੇ ਵਿੱਚ ਹੋਰ ਵੱਡੇ ਵੱਡੇ ਮੈਡਲ ਲੈ ਕੇ ਆਉਣ। ਸਾਡੇ ਜਿਹੜੇ ਹਰਮਨਪ੍ਰੀਤ ਸਿੰਘ ਜਿਵੇਂ ਹਾਕੀ ਟੀਮ ਦੇ ਕਪਤਾਨ ਸੀਗੇ, ਮੇਰੇ ਆਪਦੇ ਹਲਕੇ ਜੰਡਿਆਲਾ ਗੁਰੂ ਤੋਂ ਸੀਗੇ। ਤਿੰਨ ਜਿਹੜੇ ਉਹਦੇ 'ਚ ਓਲੰਪੀਅਨ ਨੇ, ਉਹ ਮੇਰੇ ਆਪਦੇ ਹਲਕੇ ਦੇ ਨੇ। ਸੋ ਮੈਨੂੰ ਆਪ ਬੜਾ ਮਾਣ ਮਹਿਸੂਸ ਹੁੰਦਾ ਹੈ। ਉਹਨਾਂ ਨੂੰ ਡੀਐਸਪੀ ਦੀਆਂ ਐਂਡ ਪੀਸੀਐਸ ਲੈਵਲ ਤੱਕ ਦੀਆਂ ਨੌਕਰੀਆਂ ਵੀ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ ਔਰ ਸਾਨੂੰ ਆਸ ਆ ਕਿ ਉਹ ਇਸ ਤੋਂ ਵੀ ਵੱਡੇ ਮਾਰ ਕੇ ਜਿਹੜੇ ਆ ਆਪਣੇ ਮੈਡਲ ਦਾ ਕਲਰ ਚੇਂਜ ਕਰਕੇ ਅਗਲੀ ਵਾਰੀ ਫੇਰ ਜਿੱਤ ਕੇ ਆਉਣਗੇ।
ਸਰਕਾਰ ਵੱਲੋਂ ਲਗਾਤਾਰ ਪੈਸੇ ਖਰਚੇ ਜਾ ਰਹੇ ਆ ਸਿੱਖਿਆ ਨੂੰ ਲੈ ਕੇ, ਲੇਕਿਨ ਸਰਕਾਰੀ ਸਕੂਲਾਂ ਦੇ ਵਿੱਚ ਸਟਰੈਂਥ ਨਹੀਂ ਵੱਧ ਪਾ ਰਹੀ, ਕਾਰਨ ਕੀ?
ਨਹੀਂ, ਬਹੁਤ ਸਟਰੈਂਥ ਵੱਧ ਰਹੀ ਹੈ ਜੀ। ਮੈਂ ਅੱਜ ਵੀ ਰਿਵਿਊ ਮੀਟਿੰਗ ਕਰ ਰਿਹਾ ਸੀਗਾ, ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਕਾਫੀ ਸਟਰੈਂਥ। ਜਦੋਂ ਇਸ ਤਰ੍ਹਾਂ ਦਾ ਇਨਫਰਾਸਟਰਕਚਰ ਮਿਲੇਗਾ ਬੱਚਿਆਂ ਨੂੰ, ਪੇਰੈਂਟਸ ਆ ਕੇ ਦੇਖਣਗੇ, ਅਧਿਆਪਕਾਂ ਨੂੰ ਇਸ ਤਰ੍ਹਾਂ ਦਾ ਫੈਸਿਲਿਟੀਜ਼ ਮਿਲਣਗੀਆਂ, ਇਨਫਰਾਸਟਰਕਚਰ ਹੋਏਗਾ ਤੇ ਨੈਚੁਰਲ ਆ ਕਿ ਲੋਕਾਂ ਦਾ ਧਿਆਨ ਜਿਹੜਾ ਆ ਉਹ ਪ੍ਰਾਈਵੇਟ ਸਕੂਲਾਂ ਦੇ ਵੱਲੋਂ ਹਟ ਕੇ ਸਰਕਾਰੀ ਸਕੂਲਾਂ ਵੱਲ ਆਊਗਾ। ਸਾਡੇ ਸਕੂਲ ਆਫ ਐਮੀਨੈਂਸ ਜਿਹੜੇ ਬਣੇ ਨੇ, ਉਹਨਾਂ ਦੇ ਰਿਜ਼ਲਟ ਬਹੁਤ ਵਧੀਆ ਇਸ ਸਾਲ ਰਹੇ ਨੇ। ਮੇਰੇ ਆਪਦੇ ਹਲਕੇ ਵੀ ਜੰਡਿਆਲਾ ਗੁਰੂ ਦੇ ਵਿੱਚ ਚੌਂਤੀ ਬੱਚੇ ਸਾਡੇ ਇਸ ਵਾਰੀ ਨੱਬੇ ਪਰਸੈਂਟ ਤੋਂ ਅਬਵ ਮਾਰਕਸ ਲੈ ਕੇ ਜਿਹੜੇ ਨੇ ਬਾਰ੍ਹਵੀਂ ਦੇ ਵਿੱਚ ਉਹਨਾਂ ਨੇ ਮਤਲਬ ਪੋਜੀਸ਼ਨਾਂ ਹਾਸਲ ਕੀਤੀਆਂ।